ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗਾਲਿਬ ਕਲਾਂ ਛੜੀ।
ਕੀਤਾ ਹੈਗਾ, ਵਿਰੋਧ ਹੋਇਆ ਹੈਗਾ, ਉਹ ਕੀ ਕਾਰਨ ਹੈ, ਕੀ ਲੱਗਦਾ ਤੁਹਾਨੂੰ?
ਜੀ। ਦੇਖੋ ਜੀ, ਸਾਡੇ ਪਿੰਡ 'ਚ ਮੇਰੇ ਖਿਆਲ ਤੀਹ ਚਾਲੀ ਸਾਲ ਹੋ ਗਏ, ਕਦੇ ਸੁਸਾਇਟੀ 'ਚ ਵੋਟਾਂ ਨਹੀਂ ਪਈਆਂ ਅੱਜ ਤੱਕ। ਆਈਂ ਸਿਸਟਮ ਸਰਬਸੰਮਤੀ ਨਾਲ ਹੀ ਕਮੇਟੀ ਚੁਣੀ ਜਾਂਦੀ ਆ।
ਜੀ।
ਅਤੇ ਕੱਲ੍ਹ ਵੀ ਜਿਹੜੇ ਬੰਦੇ ਸਾਰੀ ਗਿਆਰਾਂ ਬੰਦੇ ਦੀ ਸੀਟਾਂ, ਮਤਲਬ ਗਿਆਰਾਂ ਨੇ ਕਾਗਜ਼ ਭਰੇ ਅਤੇ ਸਰਬਸੰਮਤੀ ਨਾਲ ਚੁਣੇ ਗਏ।
ਜੀ।
ਉਹਦੇ 'ਚ ਹੁਣ ਜਿਹੜੀ ਉਹਨਾਂ ਨੇ ਖਬਰ ਲਾਈ ਹੈ ਜਗਬਾਣੀ ਅਖਬਾਰ 'ਚ, ਬਿਲਕੁਲ ਹੀ ਝੂਠੀ ਅਤੇ ਬੇਬੁਨਿਆਦ ਆ।
ਕਿਹੜੀ ਪਾਰਟੀ ਦੇ ਨੁਮਾਇੰਦੇ ਲਏ ਗਏ ਜੀ?
ਦੇਖੋ ਜੀ, ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਦੇ ਹੀ, ਅਸੀਂ ਦੇਖੋ ਸਾਡੇ ਇਹਦੇ ਵਿੱਚ ਤਕਰੀਬਨ ਪੰਜ ਮੈਂਬਰ ਤਾਂ ਸਾਡੇ amm admi party ਦੇ ਆ, ਤਿੰਨ ਇਹਦੇ ਵਿੱਚ congress ਪਾਰਟੀ ਦੇ ਮੈਂਬਰ ਨੇ ਅਤੇ akali dal ਦੇ ਵੀ ਵਿੱਚ ਇਹਦੇ ਦੋ ਮੈਂਬਰ ਨੇ, ਬੀਜੇਪੀ ਦਾ ਵੀ ਸਾਡੀ, ਅਸੀਂ ਤਾਂ ਸਾਰੀਆਂ ਹੀ ਪਾਰਟੀਆਂ ਦੇ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਇਹ ਸਾਰੀ ਚੋਣ ਕੀਤੀ ਹੈ ਇਹਦੇ ਵਿੱਚ।
ਜੀ। ਜੀ।
ਐਸੀ ਵੀ ਆਈ ਹੋਈ ਹੈ ਸਹਿਮਤੀ ਨਾਲ, ਕੋਈ ਇਹ 'ਚ ਹੇਰਾ ਫੇਰੀ ਵਾਲੀ ਕੋਈ ਗੱਲ ਨਹੀਂ, ਕੋਈ ਨਾ ਬਾਤ ਆ ਨਾ ਕਹੀ ਜਾਂਦੇ ਕਿ ਫਲਾਨਾ ਹੋ ਗਿਆ, ਫਲਾਨਾ ਹੋ ਗਿਆ, ਪਰ ਬਿਲਕੁਲ ਨਹੀਂ। ਜਦੋਂ ਇਹਨਾਂ ਨੇ ਕੀਤਾ ਵਾ, ਸਾਰੇ ਮੁੜ ਕੇ ਮਿਲ ਕੇ ਵੀ ਗਏ ਆ, ਕਹਿੰਦੇ ਵਧੀਆ ਨਿਬੜ ਗਿਆ। ਮੁੜ ਕੇ ਦੋ ਗੁਣੇ ਰੌਲਾ ਪਾ ਲਿਆ, ਉਹ ਸਾਰੇ ਐਂ ਕਰਨ ਲੱਗ ਗਏ, ਉਹਦਾ ਕੋਈ ਫਾਇਦਾ ਨਹੀਂ ਹੋਇਆ।
ਕਿ ਤੁਹਾਨੂੰ ਵੋਟ ਨਹੀਂ ਪਾਉਣੀ, ਅਸੀਂ ਦੂਜੇ ਧੜੇ ਨੂੰ, ਗਾਲਬ ਧੜੇ ਨੂੰ ਵੋਟਾਂ ਪਾਉਣੀਆਂ ਹੈਗੀਆਂ।
ਜੀ।
ਉਹਨਾਂ ਨੇ ਕੱਲ ਸਾਨੂੰ ਆਫਰਾਂ ਕੀਤੀਆਂ ਵੀ ਤੁਹਾਨੂੰ ਅਸੀਂ ਪੰਜ ਮੈਂਬਰ ਦੇ ਦਿੰਦੇ ਆ ਤੇ ਤੁਹਾਡਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੰਦੇ ਆ ਤੇ ਸਾਡਾ ਪ੍ਰਧਾਨ ਬਣਾ ਦਿੰਦੇ।
ਹਾਂਜੀ।
ਜੀ, ਇਹ ਸਰਾਸਰ ਧੱਕਾ ਵਾ, ਬਿਲਕੁਲ ਪੂਰਾ ਗਲਤ ਹੋਇਆ ਵਾ। ਇਹ ਬਹੁਤ ਚਿਰ ਦੇ ਇਹ ਸੁਸਾਇਟੀ ਨੂੰ ਖਾਈ ਜਾਂਦੇ ਆ। ਜਿਹੜੀਆਂ ਆਪਦੇ ਵੀ ਕਰਜ਼ਾ ਦਾ ਹੁੰਦਾ ਵਾ, ਉਹ ਵੀ ਇਹਨਾਂ ਦੀਆਂ ਜਿਹੜੀਆਂ ਲਿਮਟਾਂ ਵਾ ਨਾ, ਇਹ ਸੁਸਾਇਟੀ ਚੋਂ ਹੀ ਚੱਕ ਕੇ ਮੋੜ ਦਿੰਦੇ ਆ।
ਜੀ।
ਇਹ ਆਈ ਆਪਦਾ ਅਦਲੀ ਬਦਲੀ ਉੱਥੇ ਹੀ ਕਰੀ ਜਾਂਦੇ, ਤਾਂ ਕੋਆਪਰੇਟਿਵ ਸੁਸਾਇਟੀ ਛੱਡ ਕੇ ਰਾਜੀ ਨਹੀਂ ਹੈ।
ਸਵਾਗਤ ਹੈ ਜੀ Regular Ground twenty four news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅਸੀਂ ਪਹੁੰਚੇ ਹਾਂ ਪਿੰਡ ਗਾਲਿਬ ਕਲਾਂ ਦੇ ਵਿੱਚ, ਜਿੱਥੇ ਕਿ ਕੱਲ੍ਹ ਕੋਆਪਰੇਟਿਵ ਸੁਸਾਇਟੀ ਦੀ ਜੋ ਚੋਣ ਹੈ ਹੋਈ ਹੈਗੀ ਆ, ਉਸ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਤੁਸੀਂ ਮੇਰੇ ਪਿੱਛੇ ਜੋ ਕੱਲ੍ਹ ਚੋਣ ਹੋਈ ਹੈਗੀ ਆ, ਨੁਮਾਇੰਦੇ ਜਿੱਤੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੋ ਪਿੰਡ ਦੇ ਮੋਹਤਬਾਰ, ਤੇ ਮੇਰੇ ਪਿੱਛੇ ਛੇ ਸੱਤ ਲੇਡੀਜ਼ ਵੀ ਖੜੇ ਹੈਗੇ, ਹੋਰ ਵੀ ਮੋਹਤਬਾਰ ਖੜੇ ਹੈਗੇ ਆ, ਆਪਾਂ ਪੂਰੀ ਗੱਲਬਾਤ ਕਰਾਂਗੇ। ਜੋ ਚੋਣ ਹ- ਹੋਈ ਹੈਗੀ ਆ, ਉਹ ਕਿਵੇਂ ਹੋਈ ਆ, ਕਿਵੇਂ ਅ, ਕਿਵੇਂ ਕਰਾਂਗੇ। ਹਾਂਜੀ ਹਾਂਜੀ ਨਿੱਕੇ।
ਹਾਂਜੀ।
ਜੀ।
ਦੇਖੋ ਜੀ, ਕੱਲ੍ਹ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਿੰਡ ਗਾਲਿਬ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਦੀ ਆਪਣੇ ਨਾਮਜ਼ਦਗੀ ਦਾ ਦਿਨ ਸੀਗਾ ਤੇ ਜਿਹਦੇ ਵਿੱਚ ਸਾਡੇ ਸਾਰੇ ਨਗਰ ਦੇ ਜਿੰਨੇ ਵੀ ਸਾਡੇ ਕਿਸਾਨ ਵੀਰਾਂ ਨੇ, ਗਿਆਰਾਂ ਮੈਂਬਰਾਂ ਨੇ ਨਾਮਜ਼ਦਗੀ ਦੇ ਪੇਪਰ ਭਰੇ ਸੀਗੇ ਤੇ ਸਾਰੇ ਸਾਡੇ ਪਿੰਡ ਦੇ ਨਗਰ ਦੇ ਸਾਰੇ ਕਿਸਾਨਾਂ ਨੇ ਸਾਰੀਆਂ ਪਾਰਟੀਆਂ ਦੇ ਰਲ ਕੇ ਤੇ ਗਿਆਰਾਂ ਮੈਂਬਰ ਚੁਣ ਲਏ ਗਏ ਗਏ ਆ।
ਜੀ। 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 ਜੀ।
ਹਾਂਜੀ, ਤੇ ਉਹਦੇ ਵਿੱਚ ਕੋਈ ਇੱਦਾਂ ਦੀ ਪੱਖਪਾਤ ਨਹੀਂ ਰੱਖਿਆ ਗਿਆ। ਸਾਡਾ ਜਿੰਨੀ ਵੀ ਚੋਣ ਆ, ਸਾਰੀ ਸਰਬਸੰਮਤੀ ਨਾਲ ਹੋਈ ਹੈ।
ਦੇਖੋ, amm admi party ਨਾਲ ਤੁਸੀਂ ਜੁੜੇ ਹੈਗੇ ਆ ਨੁਮਾਇੰਦੇ, ਇਹ 'ਚ ਕਿਹੜੀ ਕਿਹੜੀ ਪਾਰਟੀ ਦੇ ਨੁਮਾਇੰਦੇ ਲਏ ਗਏ ਜੀ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਦੇ ਹੀ, ਅਸੀਂ ਦੇਖੋ ਸਾਡੇ ਇਹਦੇ ਵਿੱਚ ਤਕਰੀਬਨ ਪੰਜ ਮੈਂਬਰ ਤਾਂ ਸਾਡੇ amm admi party ਦੇ ਆ, ਤਿੰਨ ਇਹਦੇ ਵਿੱਚ congress ਪਾਰਟੀ ਦੇ ਮੈਂਬਰ ਨੇ ਤੇ akali dal ਦੇ ਵੀ ਵਿੱਚ ਇਹਦੇ ਦੋ ਮੈਂਬਰ ਨੇ, ਬੀਜੇਪੀ ਦਾ ਵੀ ਸਾਡੀ, ਅਸੀਂ ਤਾਂ ਸਾਰੀਆਂ ਹੀ ਪਾਰਟੀਆਂ ਦੇ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਇਹ ਸਾਰੀ ਚੋਣ ਕੀਤੀ ਹੈ ਇਹਦੇ ਵਿੱਚ।
ਜੀ ਜੀ ਕੀਤੀ ਗਈ ਹੈਗੀ ਆ।
ਹਾਂਜੀ, ਬਿਲਕੁਲ।
ਕਿਸਾਨਾਂ ਨਾਲ ਸੰਬੰਧਿਤ ਜੇ ਕੋਆਪਰੇਟਿਵ ਸੁਸਾਇਟੀ ਹੁੰਦੀ ਹੈਗੀ ਆ, ਜੋ ਸਹੂਲਤਾਂ ਮਿਲਦੀਆਂ ਹੈਗੀਆਂ ਕਿਸਾਨਾਂ ਨੂੰ, ਇਸ ਵਿੱਚ ਕੀ ਵਾਧਾ ਹੋਊਗਾ ਆਉਣ ਵਾਲੇ ਸਮੇਂ ਸਮੇਂ ਦੇ ਵਿੱਚ?
ਦੇਖੋ ਜੀ, ਪਹਿਲਾਂ ਹੀ ਤੁਸੀਂ ਤੁਹਾਨੂੰ ਅਸੀਂ ਕੈਮਰੇ ਦਾ ਵੀ ਸ਼ੂਟ ਦਿਖਾ ਦਿਆਂਗੇ ਵੀ ਸਾਡੇ ਕੋਲ ਪਹਿਲਾਂ ਹੀ ਛੇ ਸੱਤ ਉਹ ਹੈਪੀ ਸੀਡਰ, ਸੁਪਰ ਸੀਡਰ ਪਏ ਆ ਸੁਸਾਇਟੀ ਦੇ ਵਿੱਚ, ਟਰੈਕਟਰ ਵੀ ਹੈਗਾ ਵਾ।
ਜੀ
ਹੁਣ ਅਸੀਂ ਸੋਚਦੇ ਹਾਂ ਵੀ ਸਮੇਂ ਦੇ ਹਿਸਾਬ ਨਾਲ ਵੀ ਜਿੱਦਾਂ ਵੱਡੇ ਫੋਰ ਬਾਈ ਫੋਰ ਟਰੈਕਟਰ ਚੱਲ ਪਿਆ, ਅਸੀਂ ਹੁਣ ਟਰੈਕਟਰ ਵੀ ਦੋ ਫੋਰ ਬਾਈ ਫੋਰ ਲੈ ਕੇ ਆਵਾਂਗੇ ਤੇ ਨਵੀਂ ਤਕਨੀਕ ਦੀਆਂ ਮਸ਼ੀਨਾਂ ਜਿਹੜੀਆਂ ਵਾ ਅਸੀਂ ਸੁਸਾਇਟੀ ਦੇ ਵਿੱਚ ਲੈ ਕੇ ਆਵਾਂਗੇ।
ਜੀ
ਆਉਣ ਵਾਲੇ ਤੁਹਾਨੂੰ ਪੰਜਾਂ ਸਾਲਾਂ 'ਚ ਪਤਾ ਲੱਗੂਗਾ ਵੀ ਇਹ ਸੁਸਾਇਟੀ ਦੇ ਵਿੱਚ ਬਹੁਤ ਹੀ ਅਸੀਂ ਨਵੀਂ ਤਕਨੀਕ ਦੀਆਂ ਮਸ਼ੀਨਾਂ ਲੈ ਕੇ ਲਿਆਵਾਂਗੇ।
ਠੀਕ ਹੈ। ਹਾਂਜੀ ਬਿੱਟੂ ਜੀ, ਜਿਹੜੀਆਂ ਕੱਲ ਕੁਝ ਵੀਡੀਓ ਉਹਨਾਂ ਕਿਹਾ ਵੀ ਜੋ amm admi party ਹੈਗੀ ਆ, ਉਹਨਾਂ ਨੇ ਧੱਕਾ ਕੀਤਾ ਹੈਗਾ, ਵਿਰੋਧ ਹੋਇਆ ਹੈਗਾ, ਉਹ ਕੀ ਕਾਰਨ ਹੈ, ਕੀ ਲੱਗਦਾ ਤੁਹਾਨੂੰ?
ਹਾਂਜੀ ਜੀ ਜੀ। ਦੇਖੋ ਜੀ, ਸਾਡੇ ਪਿੰਡ 'ਚ ਮੇਰੇ ਖਿਆਲ ਤੀਹ ਚਾਲੀ ਸਾਲ ਹੋ ਗਏ, ਕਦੇ ਸੁਸਾਇਟੀ 'ਚ ਵੋਟਾਂ ਨਹੀਂ ਪਈਆਂ ਅੱਜ ਤੱਕ। ਐਂ ਸਿਸਟਮ ਸਰਬਸੰਮਤੀ ਨਾਲ ਹੀ ਕਮੇਟੀ ਚੁਣੀ ਜਾਂਦੀ ਆ।
ਜੀ।
ਤੇ ਕੱਲ ਵੀ ਜਿਹੜੇ ਬੰਦੇ ਸਾਰੀ ਗਿਆਰਾਂ ਬੰਦੇ ਦੀ ਸੀਟਾਂ, ਮਤਲਬ ਗਿਆਰਾਂ ਨਹੀਂ ਕਾਗਜ਼ ਭਰੇ ਤੇ ਸਰਬਸੰਮਤੀ ਨਾਲ ਚੁਣੇ ਗਏ।
ਜੀ।
ਉਹਦੇ 'ਚ ਹੁਣ ਜਿਹੜੀ ਉਹਨਾਂ ਨੇ ਖਬਰ ਲਾਈ ਹੈ ਜਗਬਾਣੀ ਅਖਬਾਰ 'ਚ, ਬਿਲਕੁਲ ਹੀ ਝੂਠੀ ਤੇ ਬੇਬੁਨਿਆਦ ਆ, ਜਿਹਦੇ 'ਚ ਲਿਖਿਆ ਵੀ amm admi party ਦੇ ਗਿਆਰਾਂ ਦੇ ਗਿਆਰਾਂ ਚੁਣੇ ਗਏ ਆ।
ਜੀ। ਜੀ।
ਹਾਲਾਂਕਿ ਉਹਦੇ 'ਚ ਖਬਰ ਲਾਉਣ ਵਾਲੀ ਪਾਰਟੀ ਦੇ ਵੀ ਤਿੰਨ ਮੈਂਬਰ ਆ, ਜਿਹੜਾ ਉਹ ਜਾਣਬੁੱਝ ਕੇ ਇੱਕ ਖਬਰ ਵੱਡੀ ਬਣਾਉਣ ਦੇ ਚੱਕਰ 'ਚ ਉਹਨਾਂ ਨੇ ਇੱਕ ਸੁਰਖੀ ਸੁਰਖੀ ਬਣਾਉਣ ਦੇ ਚੱਕਰ 'ਚ ਉਹਨਾਂ ਨੇ ਇਹ ਝੂਠ ਬੋਲਿਆ ਗਿਆ, ਜਿਹਦੇ 'ਚ ਅਸੀਂ ਕਾਨੂੰਨੀ ਤੌਰ ਤੇ ਵੀ ਨੋਟਿਸ ਦੇਵਾਂਗੇ ਜਗਬਾਣੀ ਅਖਬਾਰ ਨੂੰ ਹੁਣ।
ਜੀ ਜੀ ਕਿਹੜੇ ਕਿਹੜੇ ਮੈਂਬਰ ਹੈ, ਕੀ ਨਾਮ ਆ ਜੀ ਉਹਨਾਂ ਦਾ? ਜੀ ਜੀ
ਉਹਦੇ 'ਚ ਇੱਕ ਤਾਂ ਉਹਨਾਂ ਦਾ ਪਰਮਜੀਤ ਸਿੰਘ ਆ ਜੀ, ਮੈਂਬਰ ਪੰਚਾਇਤ ਵੀ ਹੈ congress ਦਾ, ਜਿਹੜਾ ਅੱਗੇ ਪਿਛਲੀ ਵੀ ਕਮੇਟੀ 'ਚ ਵੀ ਮੈਂਬਰ ਸੀਗਾ, ਹੁਣ ਵੀ ਮੈਂਬਰ ਹੈ।
ਜੀ ਜੀ।
ਤੇ ਇੱਕ ਉਹਨਾਂ ਦੇ ਜਗਦੀਸ਼ ਸਿੰਘ ਹੈ ਜੀ, ਉਹਨਾਂ ਦਾ ਖਾ ਉਹ ਵੀ ਕੱਲ ਗੱਡੀ ਰੋਕਣ 'ਚ ਤੁਸੀਂ ਵੀਡੀਓ ਦੇਖੋਗੇ, ਤਿੰਨੇ ਮੈਂਬਰ ਮੂਹਰੇ ਸੀ, ਗੁਰਸੇਵਕ ਸਿੰਘ, ਹਾਂ, ਇਹ ਸਾਰੇ ਮੂਹਰੇ ਸੀਗੇ ਜੀ।
ਜੀ।
ਤੇ ਉਹ ਹੀ ਮਤਲਬ ਜਾਣ ਬੁੱਝ ਕੇ ਇੱਕ ਗਲਤ ਖਬਰ ਫੈਲਾਈ ਗਈ ਆ, ਝੂਠ ਸਿਰਫ ਆਪਣੇ ਆਪ ਨੂੰ ਹੀਰੋ ਬਣਨ ਨੂੰ ਵੀ ਸਾਡੀ ਕੀ ਕਾਂ- congress congress ਪਾਰਟੀ ਨਾਲ ਧੱਕਾ ਹੋਇਆ। ਹਾਲਾਂਕਿ ਕੋਈ ਧੱਕਾ ਨਹੀਂ ਹੋਇਆ। amm admi party ਦੇ ਬੰਦੇ ਵੀ ਆ ਕਮੇਟੀ 'ਚ, akali dal ਦੇ ਬੰਦੇ ਵੀ ਆ, ਬੀਜੇਪੀ ਦਾ ਵੀ ਇੱਕ ਬੰਦਾ ਅਸੀਂ ਲਿਆ ਵਾ। ਸਾਰੇ ਸਰਬਸੰਮਤੀ ਨਾਲ ਚੋਣ ਹੋਈ ਆ, ਕੁਛ ਨਹੀਂ ਇਹਦੇ 'ਚ। ਜਿਹਦੇ ਕੋਲ ਜਿੰਨੀਆਂ ਕੁ ਵੋਟਾਂ ਸੀ ਉਨੇ ਕੁ ਬੰਦਿਆਂ ਨੇ ਕਾਗਜ਼ ਭਰ ਲਏ। ਜਿੰਨੀ akali dal ਕੋਲ ਵੋਟਾਂ ਸੀ ਅਸੀਂ ਭਰ ਲਈਆਂ, ਅਸੀਂ ਫਾਲਤੂ ਬੰਦੇ ਖੜਾ ਕੇ ਕੀ ਕਰਨਾ ਸੀ?
ਜੀ
ਇੰਨੇ ਕੁ ਉਹਨਾਂ ਨੇ ਭਰ ਲਏ ਜਿੰਨੀਆਂ ਕੁ ਉਹਨਾਂ ਕੋਲ ਵੋਟਾਂ ਸੀਗੀਆਂ। ਬਾਅਦ 'ਚ ਉਹਨਾਂ ਨੇ ਸਿਰਫ ਇੱਕੋ ਹੀ ਜਿਹੜਾ ਮੁੱਦਾ ਸੀਗਾ ਵੀ ਇੱਕ ਬੰਦਾ ਸਾਡਾ ਹੋਰ ਪਾਓ, ਜਿਹੜਾ ਬਾਅਦ ਚ ਉਹਨੇ ਉਹ ਉਹ ਵੀ ਬਾਅਦ ਚ ਕਾਗਜ਼ ਭਰਨ ਤੋਂ ਬਾਅਦ ਹੋਇਆ। ਉਦੋਂ ਐ ਵੀ ਤੇ ਇਹਨੂੰ ਦੁਬਾਰਾ ਚੋਣ ਕਰਾਓ ਜੀ, ਰੱਦ ਕਰੋ ਜੀ, ਫਲਾਨਾ ਕਰੋ, ਐਵੇਂ ਡਰਾਮਾਬਾਜ਼ੀ ਹੋਈ ਆ ਔਰ ਕੁਝ ਨਹੀਂ ਹੋਇਆ। ਬਟ ਇਹ ਕੋਈ ਬਿਲਕੁਲ ਹੀ ਕੋਈ ਵੀ ਆਧਾਰ ਹੀ ਹੈ ਨਹੀਂ ਖਬਰ ਦਾ।
ਜੀ
ਅਸੀਂ ਬਿਲਕੁਲ ਇਹ ਤੇ ਕਾਨੂੰਨੀ ਨੋਟਿਸ ਵੀ ਲੈ ਕੇ ਵਕੀਲਾਂ ਨਾਲ ਗੱਲ ਕਰਕੇ ਜਗਬਾਣੀ ਅਖਬਾਰ ਨੂੰ ਵੀ ਨੋਟਿਸ ਦੇਵਾਂਗੇ। ਬਕਾਇਦਾ ਸਬੂਤ ਆ ਸਾਡੇ ਕੋਲ ਵੀ ਉਹ ਬੰਦੇ congress ਨਾਲ ਸੰਬੰਧਿਤ ਆ, ਇਹਨਾਂ ਦੀ ਰੈਲੀਆਂ 'ਚ ਜਾਂਦੇ ਆ, ਇਹਨਾਂ ਦੀ ਹਰ ਮੀਟਿੰਗ ਸ਼ਾਮਲ ਹੁੰਦੇ ਆ, ਜਿਹੜੇ ਉਹ ਬੰਦੇ ਤਿੰਨ ਮੈਂਬਰ ਆ।
ਤੇ ਹੁਣ ਇਹ ਝੂਠ ਬੋਲੀ ਜਾਂਦੇ, ਆਪਦੇ ਬੰਦਿਆਂ ਤੋਂ ਮੁੱਕਰੀ ਜਾਂਦੇ ਆ ਇਹ।
ਜੀ।
ਹਾਂਜੀ।
ਇਸ ਤਰ੍ਹਾਂ ਹੈਗੀ ਆ, ਦੇਖੋ ਸਭ ਚੋਣ ਚੋਣ ਹੋ ਗਈ ਹੈਗੀ ਹੈ ਨਾ, ਕਿਸਾਨੀ ਨਾਲ ਸੰਬੰਧਿਤ ਕੋਆਪਰੇਟਿਵ ਸੁਸਾਇਟੀ ਹੁੰਦੀ ਹੈਗੀ ਆ, ਸਹੂਲਤਾਂ ਦਿੰਦੀ ਆ ਜੋ ਆਪਾਂ ਕੋਈ ਸਾਧਨ ਕੋਈ ਲੈ ਕੇ ਜਾਂਦੇ ਹੈਗੇ ਆ।
ਮੈਂ ਕੋਈ ਨਹੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹੋਰ ਕਿਹੜੀ ਘਾਟ ਹੈਗੀ ਆ ਜਿਹੜੀ ਸਰਕਾਰ ਤੱਕ ਆਪਾਂ ਆਵਾਜ਼ ਪਹੁੰਚਾ ਸਕੀਏ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡੀ ਸੁਸਾਇਟੀ ਜਿਹੜੀ ਹੈਗੀ ਆ, ਇੱਥੇ ਪਹਿਲਾਂ ਹੀ ਮੰਨ ਕੇ ਚੱਲੀਏ ਵੀ ਮੌਜੂਦਾ ਸੰਦ ਜਿਹੜੇ ਖੇਤੀਬਾੜੀ ਦੇ ਹੈਗੇ ਆ, ਹੈਗੇ ਨੇ ਜੀ।
ਅੱਛਾ ਜੀ।
ਪਰ ਹੁਣ ਜਿਵੇਂ ਸਮੇਂ ਦੇ ਨਾਲ, ਕਿਉਂਕਿ ਜਿਵੇਂ ਅੱਗ ਨਹੀਂ ਲੱਗ ਰਹੀ, ਉਹਦੀ ਖਾਤਰ ਸਾਨੂੰ ਫੋਰ ਬਾਈ ਫੋਰ ਟਰੈਕਟਰ ਦੀ ਲੋੜ ਪੈਣੀ ਆ, ਕਿਉਂਕਿ ਸੁਪਰ ਸੀਡਰ ਜਿਹੜਾ ਹੈਗਾ ਉਹ ਵੱਡਾ ਟਰੈਕਟਰ ਹੀ ਖਿੱਚੂਗਾ, ਅਤੇ ਅਸੀਂ ਉਹ ਵੱਡਾ ਟਰੈਕਟਰ ਲੈ ਕੇ ਆਵਾਂਗੇ।
ਜੀ।
ਅਤੇ ਜੋ ਹੋਰ ਸੰਬੰਧਿਤ ਵੀ ਹੋਊਗੀ, ਹੋਰ ਕੋਈ ਮਸ਼ੀਨ ਜਿਵੇਂ ਆਲੂ ਪੁੱਟਣ ਵਾਲੀ ਹੁੰਦੀ ਆ ਜਾਂ ਕਿਸਾਨ ਦੇ ਨਾਲ ਜੋ ਵੀ ਰਿਲੇਟਡ ਹੋਊਗੀ ਕਿਸਾਨੀ ਨਾਲ, ਅਸੀਂ ਉਹ ਲੈ ਕੇ ਆਵਾਂਗੇ।
ਜੀ, ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਦਲੀਪ ਸਿੰਘ ਜੀ।
ਕੱਲ ਜਿਹੜੀ ਚੋਣ ਹੋਈ ਹੋਈ ਹੈਗੀ ਆ, ਤੁਹਾਨੂੰ ਕਿਵੇਂ ਲੱਗਦਾ ਹੈਗਾ, ਸਹੀ ਹੋਈ ਜੀ ਉਹ?
ਸਹੀ ਹੋਈ ਹੈ ਜੀ।
ਬਿਲਕੁਲ ਠੀਕ ਹੋਇਆ ਜੀ।
ਹਾਂਜੀ ਹਾਂਜੀ
ਇਹ ਮੈਂਬਰ ਖੁਦ ਨੇ।
ਅੱਛਾ, ਮੈਂਬਰ ਵੀ ਹੈਗੇ ਹੋ ਤੁਸੀਂ।
ਹਾਂਜੀ
ਨਹੀਂ, ਕੱਲ ਕੋਈ ਵੀਡੀਓ ਵੀ ਤੁਸੀਂ ਦੇਖੀਆਂ ਹੋਈਆਂ ਹੋਣੀਆਂ ਹੈਗੀਆਂ ਵੀ ਵਿਰੋਧ ਕੀ- ਕੀਤਾ ਗਿਆ ਹੈਗਾ, ਉਹਦਾ ਕੀ ਆਧਾਰ ਲੱਗਦਾ ਵੀਡੀਓ ਦਾ ਜੀ ਤੁਹਾਨੂੰ?
ਹਾਂਜੀ। ਉਹ ਐਵੇਂ ਖਾਮਖਾ ਕਰਦੇ ਆ ਜੀ, ਕੁਛ ਨਹੀਂ।
ਅੱਛਾ, ਕੁਝ ਨਹੀਂ ਉਹਦੇ ਵਿੱਚ ਹੈਗਾ।
ਹਾਂ ਹਾਂ ਹਾਂ।
ਠੀਕ ਹੈ। ਹਾਂਜੀ ਨੀਟਾ ਜੀ, ਕੀ ਕਹਿਣਾ ਤੁਹਾਡਾ ਜੀ?
ਹਾਂਜੀ,
ਤੁਸੀਂ ਦੇਖੋ, ਮ, ਕਹਿੰਦੇ ਹੁੰਦੇ ਆ ਵੀ ਸੌ ਕਿੱਲੇ ਦੀ ਪੈਲੀ ਕਰਦੇ ਹੋ, ਤੁਹਾਨੂੰ ਕਿਹੜੀ ਚੀਜ਼ ਲੱਗਦੀ ਆ ਵੀ ਸੁਸਾਇਟੀ ਦੇ ਵਿੱਚ ਹੈ ਨਹੀਂ ਜੋ ਆਪਾਂ?
ਬਸ ਹਾਂਜੀ। ਨਹੀਂ, ਬਸ ਉਹ ਜਿਹੜੇ ਨਵੇਂ ਸੰਦ ਲਿਆਵਾਂਗੇ ਜੀ, ਜਿਵੇਂ ਪਲਾਓ ਆ, ਘੱਟੋ ਘੱਟ ਤਿੰਨ ਚਾਰ ਪੇਅਰ ਲਿਆਵਾਂਗੇ, ਵਧੀਆ ਬ੍ਰੈਂਡ ਦੇ ਲਿਆਵਾਂਗੇ ਅਤੇ ਉਹਨਾਂ ਦੀ ਫਿਰ ਕਸਾਈ ਵੀ ਘੱਟ ਪੈਂਦੀ ਆ।
ਹਾਂ, ਓਕੇ, ਅੱਛਾ
ਸਾਰਿਆਂ ਨੂੰ ਘੱਟ ਰੇਟ 'ਤੇ ਦੇਵਾਂਗੇ। ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ, ਜਿਵੇਂ ਪੰਜ ਕਿੱਲੇ ਵਾਲੇ, ਸੱਤ ਦਸ ਵਾਲੇ ਆ, ਉਹਨਾਂ ਨੂੰ ਪ੍ਰੈਫਰੈਂਸ ਦੇਵਾਂਗੇ ਵੱਡਿਆਂ ਨਾਲੋਂ, ਤਾਂ ਕਿ ਵੀ ਉਹਨਾਂ ਨੂੰ ਉਹਨਾਂ ਦੇ ਕੋਲ ਕਪੈਸਿਟੀ ਘੱਟ ਆ ਸੰਦ ਖਰੀਦਣ ਦੀ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਕੰਮ ਕਰਾਂਗੇ, ਉਸ ਤੋਂ ਬਾਅਦ 'ਚ ਫਿਰ ਵੱਡਿਆਂ ਨੂੰ ਮਿਲਾਂਗੇ, ਦੇਵਾਂਗੇ।
ਅੱਛਾ ਜੀ ਜੀ ਜੀ। ਤੇ ਕਿਵੇਂ ਕੱਲ ਜਿਹੜੀ ਚੋਣ ਹੋਈ ਹੈਗੀ ਆ, ਕਿਵੇਂ ਲੱਗਦਾ, ਵਧੀਆ ਮੈਂਬਰ ਚੁਣੇ ਗਏ ਆਪਣੇ ਇਸ ਵਾਰ ਜੀ?
ਹਾਂਜੀ, ਵਧੀਆ ਜੀ, ਹਰੇਕ ਵਾਰੀ ਵਧੀਆ ਹੀ ਹੁੰਦੇ ਆ।
ਹਰੇਕ ਵਾਰ ਵਧੀਆ ਹੁੰਦੇ ਹੈਗੇ ਆ,
ਹਾਂਜੀ, ਹਾਂ, ਬਾਹਰ ਸਰਬਸੰਮਤੀ
ਹਰੇਕ ਵਾਰੀ ਸੰਮਤੀ ਨਹੀਂ ਹੁੰਦੀ।
ਸੰਮਤੀ ਨਾਲ ਹੁੰਦੇ ਆ, ਕੋਈ ਦਿੱਕਤ ਨਹੀਂ ਹੋਈ ਹੈ ਨਾ?
ਹੁੰਦੀ ਹੈ। ਹਾਂਜੀ, ਨਹੀਂ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਹਾਂਜੀ ਗੁਰਜਿੰਦਰ ਜੀ। ਹਾਂਜੀ ਬਾਈ ਜੀ, ਤੁਸੀਂ ਬੋਲੋ ਜੀ।
ਮੈਂ ਠੀਕ ਆ।
ਜੀ, ਤੁਸੀਂ ਵੀ ਖੇਤੀ ਕਰਦੇ ਹੋ ਜੀ?
ਜਿਹੜੇ ਜਦੋਂ ਛੇਕੜ ਆ ਕੇ ਨਾ ਐਵੇਂ ਭੁਚਾਲ ਕਰਨ ਦਾ ਮਾਰਿਆ ਨੇ, ਐਵੇਂ ਪੁਲਿਸ ਨੂੰ ਧੱਕੇਸ਼ਾਹੀ ਸ਼ੁਰੂ ਕਰਦੇ, ਗੱਡੀ ਨਿਕਲਣ ਨਹੀਂ ਦਿੰਦੇ ਸੀ।
ਹੂੰ
ਜਦੋਂ ਇਹਨਾਂ ਨੇ ਐਵੇਂ ਰੌਲਾ ਪਾਉਣ ਵਾਲਾ ਮਾਹੌਲ ਬਣਾ ਲਿਆ, ਹੋਰ ਕੁਛ ਨਹੀਂ ਹੈ। ਸਹੀ ਅੱਗੇ ਵੀ ਐਂ ਹੁੰਦੀ ਹੈ ਸਾਡੇ ਸਹਿਮਤੀ ਨਾਲ, ਐਤੀ ਵੀ ਐਂ ਹੋਈ ਹੈ ਸਹਿਮਤੀ ਨਾਲ। ਕੋਈ ਇਹ 'ਚ ਹੇਰਾ ਫੇਰੀ ਵਾਲੀ ਕੋਈ ਗੱਲ ਨਹੀਂ, ਕੋਈ ਨਾ ਬਾਤ ਆ ਨਾ ਕਹੀ ਜਾਂਦੇ ਕਿ ਫਲਾਨਾ ਹੋ ਗਿਆ, ਫਲਾਨਾ ਹੋ ਗਿਆ, ਪਰ ਬਿਲਕੁਲ ਨਹੀਂ। ਜਦੋਂ ਇਹਨਾਂ ਨੇ ਕੀਤਾ ਵਾ, ਸਾਰੇ ਮੁੜ ਕੇ ਮਿਲ ਕੇ ਵੀ ਗਏ ਆ, ਕਹਿੰਦੇ ਵਧੀਆ ਨਿਬੜ ਗਿਆ। ਮੁੜ ਕੇ ਦੋ ਨੇ ਰੌਲਾ ਪਾ ਲਿਆ, ਉਹ ਸਾਰੇ ਐਂ ਕਰਨ ਲੱਗ ਗਏ, ਉਹਦਾ ਕੋਈ ਫਾਇਦਾ ਨਹੀਂ ਹੋਇਆ।
ਫਾਇਦਾ ਨਹੀਂ ਹੋਇਆ। ਜਦੋਂ ਇੱਕ ਮੇਰਾ ਸਵਾਲ ਹੈਗਾ, ਤੁਸੀਂ ਖੇਤੀ ਕਰਦੇ ਹੋ, ਕਿੰਨੇ ਕਿੰਨੀ ਖੇਤੀ ਕਰਦੇ ਹੋ?
ਅਸੀਂ ਮੈਂ ਪੰਜਾਹ ਕਿੱਲੇ ਕਰਦਾ ਜੀ।
ਠੀਕ ਹੈ ਜੀ।
ਹਾਂਜੀ।
ਕੋਆਪਰੇਟਿਵ ਸੁਸਾਇਟੀ ਨਾਲ ਤੁਸੀਂ ਜੁੜੇ ਹੈਗੇ ਆ, ਕਿਹੜੇ ਕਿਹੜੇ ਸਾਧਨ ਆਪਾਂ ਨੂੰ ਲਿਜਾਣ ਦੀ ਲੋੜ ਪੈਂਦੀ ਹੈ ਜਾਂ ਕਿਹੜੇ ਹੈ ਨਹੀਂਗੇ?
ਹਾਂ, ਅਸੀਂ ਜੇ ਆਲੂ ਵਾਲੀ ਮਸ਼ੀਨ ਆ ਤੇ ਹੈਪੀ ਫੀਡਰ ਆ, ਸੁਪਰ ਫੀਡਰ ਆ, ਰੋਟਾਵੇਟਰ ਆ, ਫਿਰ ਟਰੈਕਟਰ ਆ।
ਅੱਛਾ ਜੀ,
ਜਿਹੜੇ ਮ- ਗਰੀਬ ਆਦਮੀ ਉਹਨਾਂ ਦੀ ਪੈਲੀ ਬਾਹ ਵੇਚ ਕੇ ਉਹ ਵੀ ਦਿੰਦੇ ਆ ਇਹ।
ਅੱਛਾ ਜੀ,
ਫਿਰ ਇਹ ਨਹੀਂ ਕੋਈ ਇੱਥੇ ਇੱਕ ਇਹਨਾਂ ਦਾ ਇੱਕ ਮਦੇਹ ਲਿਆ ਜਿੰਨੇ ਤਾਂ ਰਹੇ ਆ। ਕੋਈ ਵੀ ਹੇਰਾ ਫੇਰੀ ਵਾਲਾ, ਕੋਈ ਬੈਤ ਪਰ ਵਾਲਾ, ਕਿਸੇ ਨਾਲ ਨਹੀਂ ਕੀਤਾ ਜਾਂਦਾ ਨਾ ਕਿਸੇ ਆਪਣੇ ਮੈਂ ਵੀ ਸਿੱਖ ਜੋ ਵੀ ਹੁੰਦੇ ਆ ਜਾਂ ਦੂਜੇ ਆ, ਸਾਰੇ ਇੱਕੋ ਚੀਜ਼ ਦਾ ਮਿਲਦਾ ਵਾ, ਜਿਹੜੀ ਵੀ ਚੀਜ਼ ਆ ਜੀ।
ਜੀ। ਹਾਂਜੀ ਨਿਕਲ।
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਜਿਨ੍ਹਾਂ ਨੇ ਕੱਲ੍ਹ ਸ਼ੋਰ ਸ਼ਰਾਬਾ ਕੀਤਾ ਵੀ ਉਹ ਕੋਈ ਸਭਾ ਦੇ ਨਾਮ ਮੈਂਬਰ ਆ ਉਹ, ਨਾ ਹੀ ਕੋਈ ਹਾਂ ਕਮੇਟੀ ਮੈਂਬਰ ਆ ਉਹ। ਉਹਨਾਂ ਦਾ ਬਸ ਇੱਕ ਗਲਤ ਅਨਸਰਾਂ ਨੇ ਸ਼ੋਰ ਸ਼ਰਾਬਾ ਕਰਨਾ ਸੀ, ਥੋੜ੍ਹਾ ਟਾਈਮ ਸ਼ੋਰ ਸ਼ਰਾਬਾ ਕਰਕੇ ਚਲੇ ਗਏ ਆ। ਸਾਡਾ ਸਾਰਾ ਪਿੰਡ ਨਗਰ ਪੂਰਾ ਖੁਸ਼ ਆ ਕੱਲ੍ਹ ਜਿਹੜੀ ਚੋਣ ਹੋਈ ਆ।
ਜੀ।
ਹਾਂ, ਪਿਛਲੇ ਕਈ ਲੰਮੇ ਸਮੇਂ ਤੋਂ ਕਦੇ ਵੋਟਾਂ ਨਹੀਂ, ਸਾਡੀ ਸਰਬਸੰਮਤੀ ਨਾਲ ਹੀ ਸਾਰੀਆਂ ਪਾਰਟੀਆਂ ਦੇ ਮੈਂਬਰ ਲੈ ਕੇ ਚੋਣ ਹੁੰਦੀ ਰਹੀ ਆ, ਜੋ ਕਿ ਕੱਲ੍ਹ ਹੋਇਆ ਵਾ।
ਠੀਕ ਹੈ ਜੀ। ਹਾਂਜੀ, ਲਾਸਟ ਵਿੱਚ ਬਿੱਟੂ ਜੀ ਕੀ ਕਹਿਣਾ ਤੁਹਾਡਾ?
ਇਹ ਦੇਖਿਆ ਜਾਵੇ ਤਾਂ ਇਹ ਦੇਖੋ ਇਲੈਕਸ਼ਨ ਹਰੇਕ ਵਾਰੀ ਅਸੀਂ ਨਾ ਜਦੋਂ ਜਿੰਨੀਆਂ ਕੁ ਵੋਟਾਂ ਹੁੰਦੀਆਂ ਪਤਾ ਹੁੰਦਾ ਵੀ ਆਹ ਤੁਹਾਡੇ ਦੀਆਂ ਇੰਨੀਆਂ ਕੁ, ਉਨੇ ਮੈਂਬਰ ਕਹਿੰਦੇ ਬਾਈ ਤਿੰਨ ਤੂੰ ਬਣਾ ਲਾ, ਇੱਥੇ ਬੈਠ ਕੇ ਸਹਿਮਤੀ ਹੋ ਜਾਂਦੀ ਹੁੰਦੀ ਹੈ। ਚੰਗੀ ਭਲੀ ਸਾਰੀ ਗੱਲਬਾਤ ਹੋ ਗਈ, ਸਭ ਨਿਬੜ ਗਏ, ਉਨੇ ਬੰਦਿਆਂ ਨੇ ਕਾਗਜ਼ ਭਰੇ ਜਿੰਨੀਆਂ ਸੀਟਾਂ ਸੀ।
ਜੀ।
ਉਹ ਐਵੇਂ ਝੂਠ ਖਬਰ ਲਾਈ ਗਈ ਹੈ ਵੀ ਚੌਦਾਂ ਬੰਦਿਆਂ ਨੇ ਕਾਗਜ਼ ਭਰੇ ਆ, ਕਿ ਉਹ ਜੇ ਕਾਗਜ਼ ਭਰੇ ਆ ਉਹਨੂੰ ਕਹੇ ਬਾਈ ਸਾਬਤ ਕਰੋ ਕਿੱਥੇ ਭਰੇ ਆ ਸਾਡੇ ਕਾਗਜ਼ ਭਾਈ।
ਜੀ। ਜੀ।
ਕੋਈ ਇਹੋ ਜਿਹੀ ਗੱਲ ਨਹੀਂ, ਸਿਰਫ ਸਿਰਫ ਇੱਕ ਸੁਰਖੀ ਬਣਾਉਣੀ ਸੀ ਵੀ amm admi party ਨੇ ਧੱਕਾ ਕੀਤਾ ਜੀ, ਡਰਾਮੇਬਾਜ਼ੀ ਬਸ।
ਤੁਸੀਂ akali dal ਨਾਲ ਜੁੜੇ ਹੈਗੇ ਜੀ, ਆਮ ਆਦਮੀ ਪਾਰਟੀ ਸ਼ਲਾਘਾ ਕਰ ਰਹੇ ਹੋ।
ਹਾਂਜੀ ਹਾਂ, ਨਹੀਂ ਸ਼ਲਾਘਾ ਨਹੀਂ ਹੈ।
ਹਾਂ
ਜਿੱਥੋਂ ਦੇਖੋ ਮਾੜਾ ਵੀ ਜੇ ਕਿਤੇ amm admi party ਨੇ ਮਾੜਾ ਕੀਤਾ ਸੀ, ਮਾੜਾ ਵੀ ਕਹਿੰਦੇ ਆ
ਮਾੜਾ ਉਹ ਚੱਲਾਂਗੇ,
ਹੂੰ
ਅਸੀਂ ਹਮੇਸ਼ਾ।
ਸਾਨੂੰ ਕੋਈ ਪਾਰਟੀ ਦਾ ਪਤਾ ਨਹੀਂ, ਅਸੀਂ ਤਾਂ ਸਾਡੇ ਨਾਲ ਨਾ ਸਰਕਾਰ ਨਾਲ ਮਸਲਾ।
ਜਿੰਨਾ ਜਿੰਨਾ ਮੈਂ ਮੇਰੇ ਖਿਆਲ 'ਚ ਇਸ ਏਰੀਏ 'ਚ ਆਮ ਆਦਮੀ ਪਾਰਟੀ ਦੇ ਖੁੱਲ੍ਹ ਕੇ ਖਿਲਾਫ ਬੋਲਦਾ ਨਾ ਕੋਈ ਬੋਲਦਾ ਨਹੀਂ, ਪਰ ਜਿੱਥੇ ਸੱਚੀ ਸੱਚੀ ਹੈ।
ਜੀ।
ਜਿੱਥੇ ਹੁਣ ਹੁਣ ਡੱਲੇ ਇਲੈਕਸ਼ਨ ਹੋਈ ਆ, ਡੱਲੇ ਬਹੁਤ ਰੌਲਾ ਪਿਆ ਜੀ, ਆਮ ਆਦਮੀ ਪਾਰਟੀ ਨੇ ਧੱਕਾ ਕਰਤਾ ਜੀ, ਪਰ ਉੱਥੇ akali dal ਦੇ ਬੰਦੇ ਜਿੱਤੇ ਆ, ਉੱਥੇ ਵੀ ਜਿੱਤੇ akali dal ਦੇ ਬੰਦੇ ਡੱਲੇ, ਹੋਰ ਸੈਟਿੰਗਾਂ 'ਚ ਵੀ ਜਿੱਤੇ ਆ।
ਠੀਕ।
ਸੋ ਐਡੀ ਗੱਲ ਨਹੀਂ, ਜੇ ਜੇ ਇਹਨਾਂ ਨੇ ਧੱਕਾ ਕਰਨਾ ਹੁੰਦਾ ਫਿਰ ਅਸੀਂ ਨਾ ਇੱਥੇ ਖੜੇ ਹੁੰਦੇ, ਫਿਰ ਸਾਡੇ ਮੈਂਬਰ ਵਿੱਚ ਨਾ ਹੁੰਦੇ, ਫਿਰ ਆਪਦੀ ਲਾਈਟ ਲਾ ਦਿੰਦੇ ਤੇ ਅਸੀਂ ਘਰ ਨੂੰ ਘਰੇ ਬੈਠੇ ਹੁੰਦੇ, ਅਸੀਂ ਵੀ ਦਰਵਾਜ਼ੇ ਦੇ ਦੂਜੇ ਪਾਸੇ ਖੜੇ ਹੁੰਦੇ। ਗੱਲ ਆ ਸੀ।
ਚਲੋ ਆਪਾਂ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਹੈਗੀ ਜੋ ਮੋਹਤਬਾਰ ਹੈਗੇ ਪਿੰਡ ਦੇ, ਜੋ ਜੋ ਚੋਣ ਹੋਈ ਹੈਗੀ ਆ, ਪਿੰਡ ਦੇ ਲੋਕਾਂ ਨੇ ਦੱਸਿਆ ਹੈਗਾ ਵੀ ਵਧੀਆ ਚੋਣ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਘਾਟ ਹੋ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਕੋਈ ਘਾਟ ਹੋਊਗੀ ਉਸ ਨੂੰ ਸੁਧਾਰਨਗੇ। ਤੇ ਇਸ ਦੇ ਵਿੱਚ Congress party, Aam Aadmi party, Akali Dal, B J P, ਤਕਰੀਬਨ ਲਗਭਗ ਸਾਰੀਆਂ ਹੀ ਪਾਰਟੀਆਂ ਦੇ ਜੋ ਮੈਂਬਰ ਇਸ ਵਿੱਚ ਲਏ ਹੈਗੇ ਆ। ਹਾਂਜੀ,
ਝਗੜੇ ਵਾਲੀ ਗੱਲ ਨਹੀਂ ਸੀਗੀ, ਅੰਦਰ ਕੋਈ ਗੱਲ ਨਹੀਂ ਹੋਈ। ਬਾਹਰ ਜੋ ਹੋਇਆ ਸ਼ੋਰ ਸ਼ਰਾਬਾ ਉਹਦਾ ਆਪਾਂ ਕਹਿ ਨਹੀਂ ਸਕਦੇ, ਅੰਦਰ ਬਹੁਤ ਢੰਗ ਤਰੀਕੇ ਨਾਲ। ਹਾਂਜੀ,
ਚਲੋ ਆਪਾਂ ਲੇਡੀਜ਼ ਨਾਲ ਵੀ ਗੱਲ ਗੱਲ ਕੀਤੀ ਹੈ। ਕੀ ਨਾਮ ਬੋਲਿਆ ਤੁਹਾਡਾ?
ਰਣਜੀਤ ਕੌਰ।
ਇਹ ਮੈਂਬਰ ਪੰਚਾਇਤ ਵੀ ਹੈਗੇ ਆ ਤੇ ਇਹਨਾਂ ਨੇ ਦੱਸਿਆ ਹੈਗਾ ਵੀ ਬਕਾਇਦਾ ਜੋ ਵਧੀਆ ਢੰਗ ਨਾਲ ਚੋਣ ਹੋਈ ਹੈਗੀ ਆ ਤੇ ਜੋ ਖਬਰਾਂ ਲੱਗੀਆਂ ਹੈਗੀਆਂ ਉਹਦੀ ਇਹਨਾਂ ਨੇ ਸਾਰਿਆਂ ਨੇ ਨਿਖੇਧੀ ਕੀਤੀ ਆ ਵੀ ਹੈਗੀਆਂ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ, ਉਹਦੇ ਵਿੱਚ ਵੀ ਕੋਈ ਧੱਕੇਸ਼ਾਹੀ ਹੋ ਗਈ। ਜੋ ਕੋਆਪਰੇਟਿਵ ਸੁਸਾਇਟੀ ਦੀ ਕੱਲ੍ਹ ਜੋ ਚੋਣ ਹੋਈ ਹੈਗੀ ਆ, ਉਹ 'ਚ ਕੀ ਸਾਫ਼ ਗੱਲ ਹੈਗੀ ਤੁਹਾਡੀ?
ਉਹ 'ਚ ਤਾਂ ਇਹ ਹੈਗੀ ਆ ਜੀ ਵੀ ਕੱਲ੍ਹ ਨਾ ਸਾਡੇ ਕੋਆਪਰੇਟਿਵ ਸੁਸਾਇਟੀ ਦੀਆਂ ਵੋਟਾਂ ਹੋਣੀਆਂ ਸੀਗੀਆਂ।
ਜੀ।
ਹਰ ਸਾਲ ਹਰ ਪੰਜ ਸਾਲ ਬਾਅਦ ਸੁਸਾਇਟੀ ਦੀਆਂ ਚੋਣਾਂ ਹੁੰਦੀਆਂ ਹੈਗੀਆਂ ਤੇ ਇਸ ਵਾਰ ਅਸੀਂ ਵੀ ਤਿਆਰੀ ਕੀਤੀ ਸੀਗੀ ਇਲੈਕਸ਼ਨ ਲੜਨ ਦੀ ਪੂਰੀ ਵਧੀਆ, ਕਿਉਂਕਿ ਸਾਨੂੰ ਇਸ ਵਾਰ ਨਾ ਜਿਹੜੇ ਸੁਸਾਇਟੀ ਦੇ ਸਭਾ ਦੇ ਮੈਂਬਰ ਆ ਉਹਨਾਂ ਦਾ ਸਹਿਯੋਗ ਬਹੁਤ ਸੀਗਾ।
ਜੀ। ਜੀ।
ਲੋਕ ਦੁਖੀ ਸੀਗੇ ਵੀ ਚਾਲੀ ਪੰਜਾਹ ਸਾਲ ਤੋਂ ਇੱਕ ਧੜੇ ਦਾ ਉੱਥੇ ਕਬਜ਼ਾ ਹੈਗਾ, ਕਰਦੇ ਹੈ ਨਹੀਂਗੇ।
ਤੇ ਨਾ ਕਿਤੇ ਮੁਨਾਫਾ ਵੰਡਿਆ, ਨਾ ਕੋਈ ਮਸ਼ੀਨਰੀ ਲੈ ਕੇ ਆਂਦੀ, ਕੁਝ ਨਹੀਂ ਕੀਤਾ।
ਜੀ।
ਤੇ ਲੋਕਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਆਪਦੇ ਮੈਂਬਰ ਸਾਰੇ ਖੜੇ ਕਰੋ ਵੀ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ।
ਜੀ।
ਵਿਰੋਧੀ ਧਿਰ ਬਖਲਾਈ ਸੀਗੀ ਇਸ ਗੱਲੋਂ, ਲੋਕਾਂ ਨੂੰ ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਕੋਈ ਹਮ ਹੀ ਨਹੀਂ ਸੀ ਪਾ ਰਿਹਾ। ਲੋਕ ਮੂੰਹ ਤੋਂ ਕਹਿੰਦੇ ਸੀ ਵੀ ਐਤਕੀ ਤੁਹਾਨੂੰ ਵੋਟ ਨਹੀਂ ਪਾਉਣੀ, ਅਸੀਂ ਦੂਜੇ ਧੜੇ ਨੂੰ, ਗਾਲਬ ਧੜੇ ਨੂੰ ਵੋਟਾਂ ਪਾਉਣੀਆਂ ਹੈਗੀਆਂ।
ਜੀ।
ਉਹਨਾਂ ਨੇ ਕੱਲ ਸਾਨੂੰ ਆਫਰਾਂ ਕੀਤੀਆਂ ਵੀ ਤੁਹਾਨੂੰ ਅਸੀਂ ਪੰਜ ਮੈਂਬਰ ਦੇ ਦਿੰਦੇ ਆ ਤੇ ਤੁਹਾਡਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੰਦੇ ਆ ਤੇ ਸਾਡਾ ਪ੍ਰਧਾਨ ਬਣਾ ਦਿਓ।
ਹਾਂਜੀ। ਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਨਾ ਤਾਂ ਅਸੀਂ ਪੰਜ ਮੈਂਬਰ ਲਈਏ, ਨਾ ਅਸੀਂ ਲਈਏ ਛੇ, ਅਸੀਂ ਤਾਂ ਇਲੈਕਸ਼ਨ ਲੜਨੀ ਆ, ਚਾਹੇ ਸਾਡੇ ਪਿੰਡ ਵਾਲੇ ਅੱਠ ਜਿਤਾ ਦੇਣ, ਚਾਹੇ ਛੇ ਜਿਤਾ ਦੇਣ, ਚਾਹੇ ਚਾਰ ਜਿਤਾ ਦੇਣ, ਅਸੀਂ ਉਹਦੇ ਵਿੱਚ ਕੋਈ ਸਹਿਮਤੀ ਨਹੀਂ ਕਰਨੀ।
ਜੀ। ਜੀ।
ਦੁਪਹਿਰ ਤੱਕ ਤਾਂ ਸਾਡੀਆਂ ਉਹ ਮਿੰਨਤਾਂ ਤਰਲੇ ਕਰਦੇ ਰਹੇ। ਅਸੀਂ ਜਦੋਂ ਨਾ ਮੰਨੇ, ਫਿਰ ਉਹਨਾਂ ਨੇ ਸਰਕਾਰ ਦਾ ਜ਼ੋਰ ਦਿਖਾ ਕੇ ਸਾਡੇ, ਅਸੀਂ ਚੌਦਾਂ ਬੰਦਿਆਂ ਦੇ ਜਿਹੜੇ ਸੀਗੇ ਨੋਮੀਨੇਸ਼ਨ ਫਾਈਲ ਕੀਤੇ ਸੀਗੇ।
ਕੀਤੇ ਸੀਗੇ, ਠੀਕ ਹੈ ਜੀ।
ਹਾਂ, ਉਹਨਾਂ ਨੇ ਸਾਡੇ ਚੌਦਾਂ ਦੇ ਚੌਦਾਂ ਦੇ ਜਿਹੜੇ ਕਾਗਜ਼ ਸੀਗੇ ਉਹ ਲੋਪ ਕਰਤੇ।
ਜੀ, ਨਹੀਂ ਉਹਨਾਂ ਨੇ ਕਿਹਾ ਹੈਗਾ ਵੀ ਅਸੀਂ congress ਪਾਰਟੀ ਦੇ ਤਿੰਨ ਨੁਮਾਇੰਦੇ ਲਏ ਹੈਗੇ ਜੀ।
ਨਹੀਂ ਨਹੀਂ, ਅਸੀਂ ਜਦੋਂ ਉਹਨਾਂ ਨੂੰ ਕਿਹਾ ਸੀਗਾ, ਅਸੀਂ ਪਹਿਲਾਂ ਤਾਂ ਸਾਡੀ ਸ਼ਰਤ ਇਹ ਸੀਗੀ ਵੀ ਜਿਹੜੇ ਤੁਸੀਂ ਅਸੀਂ ਚੌਦਾਂ ਬੰਦਿਆਂ ਦੇ ਨੋਮੀਨੇਸ਼ਨ ਫਾਈਲ ਕੀਤੇ ਆ, ਵਿਰੋਧੀ ਧਿਰ ਨੇ ਵੀ ਕੀਤੇ ਹੋਣਗੇ, ਪਰ ਇਹ ਰੂਲ ਹੈਗਾ ਵੀ ਜਦ ਬਾਰਾਂ ਤੋਂ ਸਾਢੇ ਬਾਰਾਂ ਵਜੇ ਤੱਕ ਜਿੰਨੇ ਵੀ ਜਿਹੜੇ ਕੈਂਡੀਡੇਟ ਸੀਗੇ ਨੋਮੀਨੇਸ਼ਨ ਜਿਨ੍ਹਾਂ ਨੇ ਫਾਈਲ ਕੀਤੇ ਸੀ, ਉਹਨਾਂ ਦੀ ਲਿਸਟ ਲੱਗਣੀ ਸੀ।
ਹਾਂਜੀ। ਜੀ। ਜੀ।
ਉਹਨਾਂ ਨੇ ਤਿੰਨ ਵਜੇ ਤੱਕ ਕੋਈ ਲਿਸਟ ਨਹੀਂ ਲਾਈ।
ਜੀ।
ਜਦੋਂ ਉਹ ਜਾਣ ਲੱਗੇ, ਅਮਲਾ ਫੈਲਾ ਚੁੱਪ ਕਰਕੇ ਚੱਲਿਆ। ਅਸੀਂ ਉਹਨੂੰ ਰੋਕ ਕੇ ਪੁੱਛਿਆ ਵੀ ਦੱਸੋ ਭਾਈ ਸਾਡਾ ਕੀ ਕੰਮ ਚੱਲਿਆ? ਕਹਿੰਦੇ ਲਿਸਟ ਲਾਵਾਂਗੇ ਕੱਲ੍ਹ ਨੂੰ। ਅਸੀਂ ਆਖਿਆ ਨਹੀਂ ਜੀ, ਜਿਹੜੇ ਰੂਲ ਹੈਗੇ ਉਹਨਾਂ ਦੇ ਮੁਤਾਬਕ ਸਾਡੀਆਂ ਲਿਸਟਾਂ ਲਾਓ, ਜਿਹੜੇ ਨੋਮੀਨੇਸ਼ਨ ਫਾਈਲ ਹੋਏ ਉਹਨਾਂ ਦੀ ਪਹਿਲਾਂ ਲਿਸਟ ਲਾਓ।
ਜੀ।
ਜੇ ਤੁਸੀਂ ਧੱਕਾ ਕਰਨਾ ਹੈਗਾ, ਸਾਨੂੰ ਘੱਟੋ ਘੱਟ ਵੀ ਸਾਡੇ ਜਿਹੜੇ ਕਾਗਜ਼ ਰੱਦ ਕੀਤੇ ਆ ਉਹਨਾਂ ਦਾ ਕਾਰਨ ਦੱਸਿਆ ਜਾਵੇ ਵੀ ਕਿਉਂ ਰੱਦ ਕੀਤੇ ਹੈਗੇ ਆ, ਤੁਸੀਂ ਬਣਾ ਲਓ।
ਕਾਰਨ ਦੱਸਿਆ ਹੋਵੇ। ਜੀ।
ਜਿਹੜੇ ਹੁਣ ਤਿੰਨ ਮੈਂਬਰਾਂ ਦੀ ਗੱਲ ਕਰਦੇ ਆ, ਕੱਲ੍ਹ ਤੱਕ ਤਾਂ ਤਿੰਨ ਮੈਂਬਰ ਹੈ ਹੀ ਨਹੀਂ ਸੀ। ਹੁਣ ਡਰ ਗਏ, ਰੌਲਾ ਬਾਹਲਾ ਪੈ ਗਿਆ ਹੈਗਾ, ਬਦਨਾਮੀ ਹੋ ਗਈ ਹੈਗੀ ਆ। ਜਾਂ ਤਾਂ ਹੁਣ ਲੱਤਾਂ ਤੇ ਵਜਨ ਰੱਖਣ, ਦੱਸਣ ਵੀ ਹਾਂ ਅਸੀਂ ਬਾਅਦ ਚ ਮੈਂਬਰ ਪਾਏ ਹੈਗੇ ਆ।
ਜਿਹੜੇ ਜੀ।
ਹੁਣ ਉਹਨਾਂ ਨੇ ਕੋਈ ਤਿੰਨ ਮੈਂਬਰ ਹੋਰ ਬਾਅਦ ਚ ਪਾ ਲਏ ਹੁਣ ਤਾਂ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਚਾਹਲ ਸਾਹਿਬ, ਜਿਹੜੇ ਤੁਸੀਂ ਚੌਦਾਂ ਮੈਂਬਰ ਮਤਲਬ ਫਾਈਲ ਕੀਤੇ ਸੀਗੇ, ਉਹ ਚੌਦਾਂ ਮੈਂਬਰਾਂ ਦੇ ਵਿੱਚ ਉਹਨਾਂ ਨੇ ਤਿੰਨ ਮੈਂਬਰ ਲਏ ਜਾਂ ਕੋਈ ਨਾ ਲਹਿਦਾ ਲੈ ਲਏ ਇਹਨਾਂ ਨੇ?
ਅਸੀਂ ਚੌਦਾਂ ਮੈਂਬਰ ਜਿਹਦੇ ਨਹੀਂ, ਸਾਨੂੰ ਪਤਾ ਹੀ ਨਹੀਂ ਜੀ ਕਿਹੜੇ ਮੈਂਬਰ ਲਏ ਉਹਨਾਂ ਨੇ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਅੱਛਾ, ਪਤਾ ਨਹੀਂ,
ਕੱਲ ਜਿਹੜੀ ਚੌਦਾਂ ਬੰਦਿਆਂ ਦੀ ਲਿਸਟ ਲਾਉਂਦੇ ਸੀਗੇ, ਸਾਨੂੰ ਲਿਸਟ ਦਿਖਾਈ ਨਹੀਂ ਉਹਨਾਂ ਨੇ ਜੀ ਕਿਹੜੀ ਲਿਸਟ ਲਾਈ ਹੈ ਕਿ ਨਹੀਂ ਲਾਈ।
ਦਿਖਾਈ ਨਹੀਂ। ਠੀਕ,
ਉਹ ਕਹਿੰਦੇ ਸੀਗੇ ਵੀ ਅਸੀਂ ਗਿਆਰਾਂ ਮੈਂਬਰ ਹੀ ਚੁਣਨੇ ਹੈਗੇ ਆ।
ਓਕੇ।
ਜਾਂ ਤਾਂ ਇਹ ਸੀਗਾ ਨਾ ਵੀ ਸ਼ਰੇਆਮ ਚੋਣ ਕਰਾਉਂਦੇ, ਫਿਰ ਪਤਾ ਲੱਗ ਜਾਂਦਾ ਜੀ। ਜਿਹੜੀ ਸਹਿਮਤੀ ਹੁੰਦੀ ਹੈਗੀ ਆ ਉਹ ਇੱਕ ਧਿਰ ਦੀ ਸਹਿਮਤੀ ਨਹੀਂ ਹੋਈ ਜੀ ਕਦੇ ਵੀ, ਸਾਰੀਆਂ ਪਾਰਟੀਆਂ ਦੀ ਬਹਿ ਕੇ ਸਹਿਮਤੀ ਹੁੰਦੀ ਆ।
ਜੀ।
ਉਦੋਂ ਬਾਅਦ ਚ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ। ਕੱਲ ਜੇ ਉਹ ਕਹਿੰਦੇ ਵੀ ਸਹਿਮਤੀ ਹੋ ਗਈ ਆ, ਤੁਸੀਂ ਕਹਿੰਦੇ, ਉਹ ਕਹਿੰਦੇ ਸਹਿਮਤੀ ਹੋਈ ਆ, ਤਿੰਨ ਮੈਂਬਰ ਲੈ ਲਏ। ਅਸੀਂ ਕੱਲ ਤਿੰਨ ਘੰਟੇ ਪੂਰਾ ਉਹਦਾ ਘਰਾਓ ਕਰਕੇ ਰੱਖਿਆ ਚੋਣ ਅਮਲੇ ਫੈਲੇ ਦਾ। ਫਿਰ ਉਦੋਂ ਕਹਿੰਦੇ ਵੀ ਤੁਸੀਂ ਤਿੰਨਾਂ ਮੈਂਬਰਾਂ ਨੇ ਕਾਗਜ਼ ਫਾਈਲ ਕੀਤੇ ਹੈਗੇ, ਤਿੰਨ ਮੈਂਬਰ ਤੁਹਾਡੇ ਲੈ ਲਏ ਹੈਗੇ ਆ।
ਜੀ। ਜੀ। ਜੀ।
ਉਦੋਂ ਫਿਰ ਉਹ ਕਿਉਂ ਨਹੀਂ ਬੋਲੇ? ਅਮਲਾ ਫੈਲਾ ਵੀ ਕਹਿੰਦਾ ਵੀ ਤੁਸੀਂ ਤਿੰਨਾਂ ਬੰਦਿਆਂ ਦੇ ਨੋਮੀਨੇਸ਼ਨ ਫਾਈਲ ਕੀਤੇ ਆ।
ਜੀ।
ਉਹਨਾਂ ਨੇ ਵੀ ਪੰਜਾਂ ਮੈਂਬਰਾਂ ਦੇ ਨੋਮੀਨੇਸ਼ਨ ਫਾਈਲ ਨਹੀਂ ਕੀਤੇ, ਉਹਨਾਂ ਨੇ ਵੀ ਵੱਧ ਬੰਦਿਆਂ ਦੇ ਨੋਮੀਨੇਸ਼ਨ ਫਾਈਲ ਕੀਤੇ ਸੀਗੇ।
ਜੀ। ਜੀ।
ਅਸੀਂ ਵੀ ਚੌਦਾਂ ਬੰਦਿਆਂ ਦੇ ਨੋਮੀਨੇਸ਼ਨ ਫਾਈਲ ਕੀਤੇ ਸੀ।
ਜੀ।
ਉਹਨਾਂ ਦੇ ਵਿੱਚੋਂ ਉਹਨਾਂ ਨੇ ਆਪਦੀ ਮਰਜ਼ੀ ਨਾਲ ਕਾਂਡ ਛਾਂਡ ਕਰਕੇ, ਜਿਵੇਂ ਸਰਕਾਰਾਂ ਕਰਦੀਆਂ ਹੁੰਦੀਆਂ, ਜੇ ਅਸੀਂ ਤਿੰਨਾਂ ਬੰਦਿਆਂ ਦੀ ਨੋਮੀਨੇਸ਼ਨ ਫਾਈਲ ਕੀਤੇ ਸੀ, ਜਿਵੇਂ ਤੁਸੀਂ ਦੱਸ ਰਹੇ ਹੋ, ਉਹ ਕਹਿੰਦੇ ਆ ਵੀ ਤਿੰਨਾਂ ਬੰਦਿਆਂ ਦੇ ਨੋਮੀਨੇਸ਼ਨ ਫਾਈਲ ਕੀਤੇ ਸੀਗੇ, ਫਿਰ ਸਾਨੂੰ ਤਿੰਨ ਘੰਟੇ ਉਹਨਾਂ ਜਦੋਂ ਅਸੀਂ ਚੋਣ ਅਮਲਾ ਫੈਲਾ ਰੋਕ ਕੇ ਰੱਖਿਆ, ਉਦੋਂ ਕਹਿੰਦੇ ਵੀ ਤੁਸੀਂ ਤਿੰਨਾਂ ਦੇ ਕਾਗਜ਼ ਫਾਈਲ ਕੀਤਾ ਸੀ, ਤਿੰਨ ਅਸੀਂ ਤੁਹਾਡੇ ਮੈਂਬਰ ਬਣਾਤੇ, ਉਦੋਂ ਕਿਉਂ ਨਹੀਂ ਕੋਈ ਬੋਲਿਆ ਜੀ?
ਜੀ। ਹਾਂਜੀ। ਜੀ ਜੀ ਇੱਕ
ਇਹ ਸਿਰਫ ਪ੍ਰੋਪੋਗੰਡਾ ਹੁਣ ਕਿਉਂਕਿ ਬਦਨਾਮੀ ਹੋ ਗਈ, ਹੁਣ ਲੱਤਾਂ ਤੇ ਵਜਨ ਨਹੀਂ ਆ ਰਿਹਾ। ਜਾਂ ਤਾਂ ਉਹ ਕਹਿਣ ਵੀ ਅਸੀਂ ਧੱਕਾ ਕੀਤਾ, ਪਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਵੀ ਜਦੋਂ ਅਸੀਂ ਧੱਕਾ ਕੀਤਾ ਨਾ, ਅਸੀਂ ਐਂ ਡਰਦੇ ਡਰ ਕੇ ਨਹੀਂ ਕਹਿਣਾ ਵੀ ਧੱਕਾ ਕੀਤਾ, ਅਸੀਂ ਕਰਾਂਗੇ, ਸ਼ਰੇਆਮ ਕਰਾਂਗੇ, ਦੱਸ ਕੇ ਕਰਾਂਗੇ।
ਜੀ, ਠੀਕ ਹੈ। ਜਿਹੜੀ ਚੋਣ ਮਤਲਬ ਮ, ਹੋਈ ਹੈਗੀ ਕੋਆਪਰੇਟਿਵ ਸੁਸਾਇਟੀ ਦੀ, ਤੁਹਾਨੂੰ ਲੱਗਦਾ ਸੀ ਵੀ ਪੰਚਾਇਤ ਆਪਣੀ ਹੈਗੀ ਆ, ਵੀ ਆਪਾਂ ਇੱਥੇ ਮ, ਵੀ ਵਧੀਆ ਉਮੀਦਵਾਰ ਲੈ ਕੇ ਆਉਣੇ ਮੈਂਬਰ, ਤਾਂ ਜੋ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਵਧੀਆ ਆਪਾਂ ਕੰਮ ਚਲਾ ਸਕੀਏ?
ਅਸੀਂ ਤੁਹਾਨੂੰ ਹੋਰ ਵੀ ਦੱਸ ਦੇਣਾ ਚਾਹੁੰਦੇ ਆ, ਅਸੀਂ ਪਹਿਲਾਂ ਇਹਨਾਂ ਨੂੰ ਜਦੋਂ ਪੰਚਾਇਤ ਦੀਆਂ ਇਲੈਕਸ਼ਨਾਂ ਸੀ ਉਦੋਂ ਵੀ ਇਹਨਾਂ ਨੂੰ ਕਿਹਾ ਸੀਗਾ ਪਿੰਡ 'ਚ ਧੜੇਬੰਦੀ ਪੈਦਾ ਨਾ ਕਰੀਏ, ਆਪਾਂ ਪੰਚਾਇਤ 'ਚ ਵੀ ਸਰਬਸੰਮਤੀ ਕਰ ਲਈਏ।
ਜੀ ਜੀ। ਜੀ।
ਅਸੀਂ ਇਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਵੀ ਪੰਜ ਮੈਂਬਰ ਤੁਸੀਂ ਸਾਨੂੰ ਦੇ ਦਿਓ, ਛੇ ਮੈਂਬਰ ਤੁਸੀਂ ਲੈ ਲਓ, ਸਰਪੰਚ ਆਪਦੇ ਧੜੇ ਦਾ ਬਣਾ ਲਓ।
ਜੀ।
ਉਦੋਂ ਵੀ ਸਾਨੂੰ ਇਹ ਤਿੰਨ ਮੈਂਬਰ ਦਿੰਦੇ ਸੀਗੇ। ਅਸੀਂ ਕਿਹਾ ਵੀ ਨਹੀਂ, ਅਸੀਂ ਤਿੰਨਾਂ ਮੈਂਬਰਾਂ ਤੇ ਸਹਿਮਤੀ ਨਹੀਂ ਕਰਨੀ।
ਜੀ।
ਉਦੋਂ ਮੁੜ ਕੇ ਸਾਡੇ ਨੌ ਮੈਂਬਰ ਜਿੱਤੇ ਜੀ, ਸਾਡੇ ਸਰਪੰਚ ਸਰਦਾਰ ਗੁਰਚਰਨ ਸਿੰਘ ਗਿਆਨੀ ਜੀ, ਇਹ ਸਰਪੰਚ ਬਣੇ, ਇਹ ਸਰਪੰਚ ਜਿੱਤੇ।
ਜੀ।
ਹੁਣ ਵੀ ਸਾਨੂੰ ਪਹਿਲਾਂ ਕਹਿੰਦੇ ਤਿੰਨ ਲੈ ਲਓ, ਫਿਰ ਕਹਿੰਦੇ ਚਾਰ ਲੈ ਲਓ, ਦੁਪਹਿਰ ਤੱਕ ਸਾਨੂੰ ਕਹਿੰਦੇ ਪੰਜ ਮੈਂਬਰ ਲੈ ਲਓ। ਅਸੀਂ ਆਖਿਆ ਵੀ ਨਹੀਂ, ਅਸੀਂ ਸਹਿਮਤੀ ਨਹੀਂ ਕਰਨੀ, ਅਸੀਂ ਇਲੈਕਸ਼ਨ ਲੜਨੀ, ਕਿਉਂਕਿ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਸੀ, ਭਰਵਾਂ ਹੰਗਾਰਾ ਸੀ, ਸਾਨੂੰ ਲੋਕਾਂ ਦਾ ਪ੍ਰੈਸ਼ਰ ਸੀਗਾ ਵੀ ਰਾਜੀ ਇਹਨਾਂ ਨਾਲ ਸਹਿਮਤੀ ਨਾ ਕਰੋ, ਸਾਰੇ ਦੇ ਸਾਰੇ ਗਿਆਰਾਂ ਮੈਂਬਰ ਤੁਹਾਡੇ ਬਣਾ ਕੇ ਕੱਢਾਂਗੇ ਅਸੀਂ। ਇਹ ਇਸ ਚੀਜ਼ ਤੋਂ ਬਖਲਾਏ ਸੀਗੇ, ਡਰ ਗਏ, ਧੱਕੇ ਨਾਲ ਫਿਰ ਆ ਸਾਡੇ ਜਿਹੜੇ ਕਾਗਜ਼ ਸੀਗੇ ਉਹਨਾਂ ਨੇ ਨੋਮੀਨੇਸ਼ਨ ਰੱਦ ਕਰਤੇ ਜੀ, ਪਾੜ ਕੇ ਸੜ ਤੇ। ਕੀ ਕੀਤਾ ਇਹਨਾਂ ਨੇ ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਜੀ।
ਜੀ। ਹਾਂਜੀ ਸਰਪੰਚ ਸਾਹਿਬ, ਜੋ ਕੱਲ੍ਹ ਜੋ ਚੋਣ ਹੋਈ ਹੈਗੀ ਕੋਆਪਰੇਟਿਵ ਸੁਸਾਇਟੀ ਦੀ, ਉਹ ਕਿਵੇਂ ਲੱਗਦਾ ਹੈਗਾ ਵੀ ਸਹੀ ਹੋਈ ਜੀ ਉਹ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਹੀ ਤਾਂ ਥ- ਸਭ ਨੂੰ ਪਤਾ ਲੱਗ ਹੀ ਗਿਆ ਵੀ ਸਹੀ ਕਿੰਨੀ ਕੁ ਸਹੀ ਹੋਈ ਆ, ਸਾਰੀ ਗਲਤ ਹੋਈ ਆ।
ਜੀ। ਜੀ।
ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀਗੇ ਵੀ ਤੁਸੀਂ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ, ਅਸੀਂ ਸਹਿਮਤੀ ਕਰਦੇ ਸੀ ਕਰ ਲੈਣੀ, ਸਾਨੂੰ ਪੰਜ ਮੈਂਬਰ ਦਿੰਦੇ ਸੀਗੇ, ਅਸੀਂ ਤਾਂ ਮ- ਬੋਲੇ ਹੀ ਨਹੀਂ।
ਜੀ।
ਇਹਨਾਂ ਨੇ ਪੰਜ ਮੈਂਬਰ ਸਾਨੂੰ ਦਿੰਦੇ ਸੀ, ਅਸੀਂ ਕਿਹਾ ਸੀ ਵੀ ਅਸੀਂ ਤਾਂ ਚੋਣ ਕਰਾਉਣੀ ਆ। ਸਾਨੂੰ ਲੋਕਾਂ ਦਾ ਵਧੀਆ ਅਹ, ਹੰਗਾਰਾ ਸੀਗਾ ਕਿ ਵੀ ਭਾਈ ਤੁਸੀਂ ਇਹ ਤਾਂ ਚੋਣ ਕਰਵਾਓ ਤੇ ਇਹਨਾਂ ਤੋਂ ਮੁਕਤ ਕਰਾਓ। ਚਾਲੀ ਸਾਲ ਹੋ ਗਏ ਇਹਨਾਂ ਨੂੰ ਸੁਸਾਇਟੀ ਖਾਂਦਿਆਂ ਨੂੰ।
ਜੀ।
ਸਾਰੇ ਲੋਕ ਇਹ ਗੱਲ ਕਹਿੰਦੇ ਸੀ ਵੀ ਬੜਾ ਚਿਰ ਹੋ ਗਿਆ ਇਹਨਾਂ ਨੂੰ, ਚਾਲੀ ਸਾਲ ਹੋ ਗਏ, ਇਹੀ ਬ- ਬ- ਉੱਥੇ ਕਬਜ਼ਾ ਮਾਰੀ ਬੈਠੇ ਆ, ਵੀ ਇਹਨਾਂ ਤੋਂ ਕੋਆਪਰੇਟ ਸੁਸਾਇਟੀ ਛਡਾਓ।
ਜੀ।
ਤੇ ਅਸੀਂ ਤੁਹਾਨੂੰ ਅਸੀਂ ਪੱਚੀ ਸਾਲ ਹੋ ਗਏ, ਇਹਨਾਂ ਨੇ ਮੁਨਾਫਾ ਮੁਨੂਫਾ ਕੋਈ ਨਹੀਂ ਵੰਡਿਆ।
ਬੱਤੀ ਸਾਲ ਦਾ ਮੁਨਾਫਾ ਨਹੀਂ ਪਤਾ। ਬੱਤੀ ਬੱਤੀ ਬੱਤੀ।
ਬੱਤੀ ਬੱਤੀ ਸਾਲ ਹੋ ਗਏ, ਕੋਈ ਮੁਨਾਫਾ ਨਹੀਂ ਵੰਡਿਆ।
ਜੀ।
ਸਾਰੇ ਲੋਕ ਇਹ ਗੱਲ ਕਹਿੰਦੇ ਸੀ ਵੀ ਇੱਕ ਇਹਨਾਂ ਨੂੰ ਬਾਹਰ ਕਰਨਾ ਚਾਹੀਦਾ ਵਾ, ਠੀਕ ਆ। ਅਸੀਂ ਚੋਣ ਕਰਾਉਣ ਨੂੰ ਬਾਅਦ ਚ ਵੀ ਕਹਿੰਦੇ ਵੀ ਚੋਣ ਕਰਵਾਓ, ਤੁਸੀਂ ਜਿੱਤ ਜਾਓਗੇ, ਅਸੀਂ ਮੰਨ ਜਾਂਗੇ।
ਜੀ।
ਚੋਣ ਕਰਵਾਉਣੀ ਚਾਹੀਦੀ ਸੀਗੀ। ਇਹ ਸਰਾਸਰ ਧੱਕਾ ਵਾ, ਬਿਲਕੁਲ ਪੂਰਾ ਗਲਤ ਹੋਇਆ ਵਾ। ਇਹ ਬਹੁਤ ਚਿਰ ਦੇ ਇਹ ਸੁਸਾਇਟੀ ਨੂੰ ਖਾਈ ਜਾਂਦੇ ਆ। ਜਿਹੜੀਆਂ ਆਪਦੇ ਵੀ ਕਰਜ਼ਾ ਦਾ ਹੁੰਦਾ ਵਾ, ਉਹ ਵੀ ਇਹਨਾਂ ਦੀਆਂ ਜਿਹੜੀਆਂ ਲਿਮਟਾਂ ਵਾ ਨਾ, ਇਹ ਸੁਸਾਇਟੀ ਚੋਂ ਹੀ ਚੱਕ ਕੇ ਮੋੜ ਦਿੰਦੇ ਆ।
ਜੀ।
ਇਹ ਆਈ ਆਪਦਾ ਅਦਲੀ ਬਦਲੀ ਉੱਥੇ ਹੀ ਕਰੀ ਜਾਂਦੇ, ਤਾਂ ਕੋਆਪਰੇਟਿਵ ਸੁਸਾਇਟੀ ਛੱਡ ਕੇ ਰਾਜੀ ਨਹੀਂ ਹੈ।
ਉਹਨਾਂ ਨੇ ਕਿਹਾ ਹੈ ਕਿ ਵੀ ਅਸੀਂ ਤਿੰਨ ਮੈਂਬਰ ਜਿਹੜੇ congress ਦੇ ਲਏ ਹੈਗੇ ਜੀ, ਅਤੇ akali dal ਦੇ ਮੈਂਬਰ ਵੀ ਲਏ ਹੈਗੇ ਆ, ਬੀਜੇਪੀ ਬੀਜੇਪੀ ਵੀ ਮੈਂਬਰ ਲਏ ਹੈਗੇ ਆ, amm admi party ਦੇ ਤਾਂ ਹੈਗੇ ਹੈਗੇ ਉਹਦੇ ਵਿੱਚ।
ਅੱਛਾ। ਕੋਈ ਬਿਲਕੁਲ ਗਲਤ ਆ।
ਜੀ।
ਕੋਈ ਸਾਡਾ congress ਪਾਰਟੀ ਦਾ ਕੋਈ ਬੰਦਾ ਨਹੀਂ ਲਿਆ, ਕਿਸੇ ਦਾ ਨਹੀਂ ਲਿਆ, ਤਕਰੀਬਨ ਸਾਰੇ ਆਮ ਪਾਰਟੀ ਦੇ ਹੀ ਆ।
ਜੀ।
ਉਹ ਤਾਂ ਇਹ ਆਪ ਦਾ ਹੀ ਘੋਲ ਮੋਲ ਜਿਹਾ ਕਰ ਲੈਂਦੇ ਸਾਰੇ, ਇੱਕੋ ਚ- ਥਾਲੀ ਦੇ ਚੱਟੇ ਬੱਟੇ ਆ।
ਆਮ ਪਾਰਟੀ।
ਇਹ ਹਰ ਇੱਕ ਚੋਣ 'ਚ ਹੀ ਇਹ ਸਾਰੇ ਐਵੇਂ ਉਹ ਵਿਖਾ ਕੇ ਜੇ ਵੀ ਇੱਧਰ ਲਾਓ ਉੱਧਰ ਲਾਓ, ਸਾਰੇ ਇੱਕ ਥਾਂ ਹੀ ਹੋ ਜਾਂਦੇ ਆ। ਇਹ ਇਹ ਤਾਂ ਟੱਕਰ ਤਾਂ ਜਦੋਂ ਜਦੋਂ ਵੀ ਸਾਡੇ ਨਾਲ ਹੀ ਹੁੰਦੀ ਹੈ। ਇਹ ਸਾਰੀਆਂ ਪਾਰਟੀਆਂ ਪੂਰਟੀਆਂ ਤੋਂ ਨਾ ਦਿਖਾਵਾ ਜਿਹਾ ਕੀਤਾ ਹੋਇਆ ਇਹਨਾਂ ਦਾ ਵੀ ਉਹ ਮੈਂ ਜੀ ਬੀਜੇਪੀ ਦਾ ਵਾ, ਉਹ akali dal ਦਾ ਵਾ, ਉਹ ਫਲਾਨਾ ਹੈ। ਉਹ ਕੋਈ ਇਹ ਕ- akali dal ਦੇ ਨਹੀਂ, ਕੋਈ ਬੀਜੇਪੀ ਦੇ ਨਹੀਂ। ਜਿਹੜੀ ਪਾਰਟੀ ਆ ਜਾਂਦੀ ਉਸ ਪਾਸੇ ਨੂੰ ਸਾਰੇ ਭੱਜ ਲੈਂਦੇ ਆ।
ਠੀਕ ਹੈ ਜੀ।
ਇਹ ਕਿਸੇ ਵੀ ਪਾਰਟੀ ਦੇ ਖੜੇ ਖੜਦੇ ਨਹੀਂ। ਇਹ ਜਦੋਂ ਜਿਹੜੀ ਪਾਰਟੀ ਦਾ ਰਾਜ ਆ ਗਿਆ, ਇਹ ਪਹਿਲਾਂ ਤੋਂ ਹੀ ਇਹਨਾਂ ਦਾ ਹੈਗਾ ਵਾ ਬਣਾਇਆ ਹੋਇਆ ਵਾ, ਜਦੋਂ ਪੁਰਾਣੇ ਹੀ ਇਹਨਾਂ ਦੀ ਜਿੱਥੋਂ ਗੁੜਤੀ ਮਿਲੀ ਆ, ਸਾਰਿਆਂ ਨੂੰ ਪਤਾ ਵਾ। ਜਿਹੜੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਝੋਲਾ ਚੱਕਦੇ ਉਹਦੇ ਨਾਲ ਹੀ ਹੋ ਜਾਂਦੇ ਆ। ਇਹ ਕਿਸੇ akali dal ਦੇ ਨਹੀਂ, ਕਿਸੇ congress ਦੇ ਦੂਜੇ ਦੇ ਨਹੀਂ, ਬੀਜੇਪੀ ਦੇ ਨਹੀਂ, ਕੋਈ ਨਹੀਂ, ਸਾਰੇ ਇੱਕੋ ਹੀ ਆ ਸਾਰੇ ਇਹ।
ਠੀਕ
ਇਹ ਵਿਖਾਵਾ ਜਿਹਾ ਕੀਤਾ ਹੋਇਆ ਵਾ।
ਠੀਕ ਹੈ,
ਇਹ ਜਦੋਂ ਜਦੋਂ ਜਿੱਧਰ ਪਾਰਟੀ ਜਿਹੜੀ ਹੋਈ ਉਧਰ ਨੂੰ ਭੱਜ ਲੈਂਦੇ ਆ ਇਹ।
ਠੀਕ ਠੀਕ ਹੈ ਸਰਪੰਚ ਸਾਹਿਬ, ਓਕੇ। ਹੋਈ ਹੈਗੀ ਆ। ਤੁਸੀਂ ਵੇਖਦੇ ਰਹੋ Regular Ground twenty-four news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।